ਸਾਡਾ ਇੱਥੇ ਪੰਜਾਬ 'ਚ ਇਲੈਕਸ਼ਨ ਹੋ ਰਿਹਾ, ਕਦੀ ਵੀ ਜੋ ਵੀ ਹੋ ਰਿਹਾ, ਇੱਕ ਆਪਾਂ ਅਕਾਲੀਆਂ ਨਾਲ ਜਿਵੇਂ ਬੀਜੇਪੀ ਭਾਈਵਾਲੀ ਬਣ ਜਾਂਦੀ ਰਹੀ ਹੈ, ਅਕਾਲੀਆਂ ਦਾ ਜ਼ੋਰ ਜ਼ਿਆਦਾ ਹੁੰਦਾ ਸੀ, ਬੀਜੇਪੀ ਦੀ ਕੋਈ ਉਹਦੀ ਵੈਲਿਊ ਨਹੀਂ ਹੈਗੀ, ਕੋਈ ਚੱਲਦੀ ਨਹੀਂ ਸੀ ਇੰਨੀ। ਅਸੀਂ ਤਾਂ ਕਹਿੰਦੇ ਇੱਕ ਮੌਕਾ ਇਹਨਾਂ ਨੂੰ ਵੀ ਦਿੱਤਾ ਜਾਵੇ, ਬੀਜੇਪੀ ਵਾਲਿਆਂ ਨੂੰ।
ਬੀਜੇਪੀ ਨੂੰ ਪੰਜਾਬ 'ਚ ਕਦੀ ਮੌਕਾ ਨਹੀਂ ਮਿਲੇਗਾ, ਕਿਉਂਕਿ ਬੀਜੇਪੀ ਸਾਨੂੰ ਹਰਿਆਣੇ ਤੋਂ ਅੱਗੇ ਨਹੀਂ ਜਾਣ ਦਿੰਦੀ।
ਕਿ ਐਮਪੀਆਂ ਦੀ ਕੋਠੀਆਂ ਘੇਰੋ ਤੇ ਐਮਐਲਏ ਦੀ ਕੋਠੀਆਂ ਘੇਰੋ ਤੇ ਲੋਕਾਂ ਨੂੰ ਤੰਗ ਨਾ ਕਰੋ, ਇਹ ਕਿਸਾਨਾਂ ਦਾ ਕਸੂਰ ਹੈ ਬਸ।
ਜੋ 26 ਜਨਵਰੀ ਦੇ ਵਿੱਚ ਹੋਇਆ ਪਹਿਲਾਂ ਦਿੱਲੀ ਦੇ ਵਿੱਚ, ਵਿਚਾਰਾ ਇੱਕ ਮੁੰਡਾ ਫੋਰਨ ਦਾ ਜੀ, ਕੈਨੇਡਾ ਦਾ ਸੀ, ਜਿਹੜਾ ਉੱਤਰਾਖੰਡ ਤੋਂ ਆਇਆ ਸੀ, ਟਰੈਕਟਰ ਦੇ ਸਟੰਟ ਕਰਕੇ ਵਿਚਾਰਾ ਮਰ ਗਿਆ। ਉਹਦੇ ਮਾਪਿਓ ਦਾ ਪੁੱਛ।
ਸਟੰਟ ਹੋਇਆ ਨਵਦੀਪ ਡਿਬਡਿਬਾ ਦੀ ਗੱਲ।
ਪੁਲਿਸ ਦੀ ਗੋਲੀ ਦੇ ਨਾਲ ਡਿਬਡਿਬਾ ਮਰਿਆ, ਪੁਲਿਸ ਦੀ ਗੋਲੀ ਸਟੰਟ ਨਾਲ ਨਹੀਂ ਮਰਿਆ, ਪੁਲਿਸ ਦੀ ਗੋਲੀ ਨਾਲ ਮਰਿਆ। ਅਸੀਂ ਲਾਲ ਕਿਲੇ ਗਏ ਆ, ਉੱਥੇ ਝੰਡਾ ਝੁਲਾਇਆ ਨਿਸ਼ਾਨ ਸਾਹਿਬ, ਉਹ ਸਾਡਾ ਸਿੱਕਾ। ਦਿੱਲੀ ਅਸੀਂ ਬੜੀ ਵਾਰੀ ਜਿੱਤੀ ਆ, ਉੱਥੇ ਨਿਸ਼ਾਨ ਸਾਹਿਬ ਝੁਲਾਇਆ ਸੀ, ਜਿਹੜਾ ਭਾਰਤ ਦਾ ਝੰਡਾ ਨਾ ਉਸ ਤੋਂ ਥੱਲੇ ਕੀਤਾ, ਉਹ ਉਹਨੂੰ ਨਹੀਂ ਹਿਲਾਇਆ। ਇਹ ਕਿਹੜੇ, ਇਹ ਸਾਡੇ ਨਾਲੋਂ ਵੱਡੇ ਦੇਸ਼ ਭਗਤ ਨਹੀਂ ਆ।
ਜਿਹੜੇ ਹਰਿਆਣੇ ਦੇ ਵਿੱਚ ਬਾਰਡਰ ਬਣਾਤਾ ਵੀ ਜਿੱਦਾਂ ਅਸੀਂ ਪਾਕਿਸਤਾਨੀ ਹੁੰਨੇ ਵੀ ਇੱਧਰ ਚੱਲੇ ਕਬਜ਼ਾ ਕਰਨ ਦਿੱਲੀ ਦੇ, ਸਾਡੀ ਦਿੱਲੀ ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ ਹੋਵੇ।
ਸਾਡਾ ਇੱਥੇ ਪੰਜਾਬ 'ਚ ਇਲੈਕਸ਼ਨ ਹੋ ਰਿਹਾ, ਕਦੀ ਵੀ ਜੋ ਵੀ ਹੋ ਰਿਹਾ, ਇੱਕ ਆਪਾਂ ਅਕਾਲੀਆਂ ਨਾਲ ਜਿਵੇਂ ਬੀਜੇਪੀ ਭਾਈਵਾਲੀ ਬਣ ਜਾਂਦੀ ਰਹੀ ਹੈ, ਅਕਾਲੀਆਂ ਦਾ ਜ਼ੋਰ ਜ਼ਿਆਦਾ ਹੁੰਦਾ ਸੀ, ਬੀਜੇਪੀ ਦੀ ਕੋਈ ਉਹਦੀ ਵੈਲਿਊ ਨਹੀਂ ਹੈਗੀ, ਕੋਈ ਚੱਲਦੀ ਨਹੀਂ ਸੀ ਇੰਨੀ। ਅਸੀਂ ਤਾਂ ਕਹਿੰਦੇ ਇੱਕ ਮੌਕਾ ਇਹਨਾਂ ਨੂੰ ਵੀ ਦਿੱਤਾ ਜਾਵੇ, ਬੀਜੇਪੀ ਵਾਲਿਆਂ ਨੂੰ।
ਬੀਜੇਪੀ ਨੂੰ ਮੌਕਾ ਮਿਲਣਾ ਚਾਹੀਦਾ ਹੈ, ਕਹਿੰਦੇ ਬੀਜੇਪੀ ਨੂੰ ਮੌਕਾ ਮਿਲਣਾ।
ਇਹਨਾਂ ਨੂੰ ਉੱਤੋਂ ਤੋਂ ਥੱਲੇ ਵੇਖੋ। ਇਹ ਪਹਿਲੀ ਗੱਲ ਕਿਸਾਨ
ਭਾਜੀ, ਜਿੰਨਾ ਵੋਟਾਂ ਪਾਈਆਂ
ਇਹਨਾਂ ਦਾ ਜਵਾਬ ਦਿਓ, ਕਹਿੰਦੇ ਬੀਜੇਪੀ ਨੂੰ
ਨਹੀਂ ਨਹੀਂ, ਕਿਸਾਨ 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 ਲੱਗਦੇ ਭਾਜੀ।
ਪਹਿਲਾਂ ਇਹਨਾਂ ਦੀ ਗੱਲ ਦਾ ਜਵਾਬ ਦਿਓ।
ਬੈਠੇ
ਜਿਨ੍ਹਾਂ ਬੀਜੇਪੀ ਨੂੰ ਵੋਟਾਂ ਪਾਈਆਂ ਨਾ, ਜਿਨ੍ਹਾਂ ਬੀਜੇਪੀ ਤੇ ਆਮ ਆਦਮੀ ਨੂੰ ਵੋਟਾਂ ਪਾਈਆਂ, ਇੱਕ ਮਿੰਟ ਵੀਰ ਜੀ, ਇੱਕ ਮਿੰਟ, ਜਿਨ੍ਹਾਂ ਨੇ ਬੀਜੇਪੀ ਤੇ aam aadmi party ਨੂੰ ਵੋਟਾਂ ਪਾਈਆਂ ਨਾ, ਉਂਗਲਾਂ ਗੂਠੇ ਵੱਢ ਲਏ ਆਪਣੇ, ਗੂਠੇ ਵੱਢ ਲਏ ਉਹਨਾਂ ਨੇ ਆਪਣੇ।
ਇਹਨੂੰ ਪੁੱਛੋ ਕਿਸਾਨ ਹੁਣ ਇਧਰ ਕਿੱਦਾਂ ਦੇ ਹੁੰਦੇ ਕਿਸਾਨ ਦੱਸ ਯਾਰ।
ਤੁਸੀਂ ਕਹਿੰਦੇ ਦੱਸੋ ਕਿਹਨੂੰ ਖਿਲਾਰਦੀ ਹੈ, ਤੁਸੀਂ ਆਪ ਕਿਉਂ ਨਹੀਂ ਲੜ ਲੈਂਦੇ?
ਨਹੀਂ, ਤੁਸੀਂ ਦੱਸੋ ਕਿੱਦਾਂ ਦੇ ਕਿਸਾਨ ਚਾਹੀਦੇ ਆ? ਤੁਸੀਂ ਇਹਦਾ ਜਵਾਬ ਦਿਓ, ਕਿਸਾਨ ਕਿੱਦਾਂ ਦੇ ਚਾਹੀਦੇ ਤੁਹਾਨੂੰ?
ਕਿਸਾਨ ਅੰਨਦਾਤਾ, ਕਿਸਾਨ ਅੰਨਦਾਤਾ, ਕਿਸਾਨ ਅੰਨਦਾਤਾ ਵਾ, ਹਰ ਕਿਸੇ ਦੀ ਰਿਸਪੈਕਟ ਕਰਦਾ ਕਿਸਾਨ ਅੰਨਦਾਤਾ।
ਇਸ ਗੱਲ ਦਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਸਾਨ ਗੁੰਡਾ ਥੋੜੀ ਹੈ ਵੀ ਇੱਕ ਦੂਜੇ ਚਿੱਕੜ ਪਾਈ ਜਾਓ, ਤੇ ਇਹ ਤੇ ਸਾਰਿਆਂ ਦੇ ਚਿੱਕੜ ਪਾਈ ਜਾਂਦੇ। ਇਹ ਚਾਰ, ਇਹ ਕਿੱਦਾਂ ਚਾਰਾਂ ਨੂੰ ਚੋਰ ਕਹਿਣ ਦੇ?
ਤੁਹਾਡਾ ਸਾਂਝਾ ਸਾਂਝਾ ਸਵਾਲ, ਸਾਂਝਾ ਇੱਕ ਸਵਾਲ ਹੈ, ਸਾਂਝਾ ਇੱਕ ਸਵਾਲ ਹੈ।
ਇਹ ਚਾਰ ਉਮੀਦਵਾਰਾਂ ਨੂੰ ਕਿੱਦਾਂ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਚੋਰ ਕਹਿਣ ਦੇ? ਭਾਜੀ, ਭਾਜੀ ਲੋਕਾਂ ਦੇ ਭਾਜੀ
ਉਹ ਕਹਿੰਦੇ ਕਿ ਇੱਕ ਮੌਕਾ ਬੀਜੇਪੀ ਨੂੰ ਮਿਲਣਾ ਚਾਹੀਦਾ, ਤੁਸੀਂ ਕੀ ਕਹਿੰਦੇ ਹੋ? ਕਹਿੰਦੇ ਇੱਕ ਮੌਕਾ ਬੀਜੇਪੀ
ਮੈਂ ਇਹਨਾਂ ਦੇ ਗੱਲ ਦਾ ਜਵਾਬ ਦਿੰਦਾ ਆ।
ਅਸੀਂ
ਇੱਕ ਮਿੰਟ, ਇੱਕ ਮਿੰਟ, ਮੇਰਾ ਸਵਾਲ ਲੈ ਲਿਓ।
ਕਹਿੰਦੇ ਜਿਹੜੀ ਇਹ ਭਾਜੀ ਉਹਨਾਂ ਗੱਲ ਕੀਤੀ ਨਾ, ਬੀਜੇਪੀ ਨੂੰ ਮੌਕਾ ਮਿਲਣਾ ਚਾਹੀਦਾ। ਬੀਜੇਪੀ ਨੂੰ ਪੰਜਾਬ 'ਚ ਕਦੀ ਮੌਕਾ ਨਹੀਂ ਮਿਲੇਗਾ, ਕਿਉਂਕਿ ਬੀਜੇਪੀ ਸਾਨੂੰ ਹਰਿਆਣੇ ਤੋਂ ਅੱਗੇ ਨਹੀਂ ਜਾਣ ਦਿੰਦੀ। ਹੋ ਸਕਦਾ ਇਹਨਾਂ 'ਚੋਂ ਕਿਸੇ ਦੀ ਵਾਰੀ ਆ ਜਾਏ, ਪਰ ਬੀਜੇਪੀ ਦੀ ਵਾਰੀ ਨਹੀਂ ਆਊਗੀ, ਨਾ ਅਸੀਂ ਮੌਕਾ ਦੇਵਾਂਗੇ ਇਹਨਾਂ ਨੂੰ।
ਅਸੀਂ ਤਾਂ ਕਹਿੰਦੇ ਅਸੀਂ ਤਾਂ ਸਾਰੀ ਦੁਨੀਆ ਕਿਸਾਨਾਂ ਦੇ ਨਾਲ ਹੈ।
ਬੀਜੇਪੀ ਨੂੰ ਕਹਿੰਦੇ ਬੀਜੇਪੀ ਤਾਂ ਕਿਸਾਨਾਂ ਨੂੰ ਬਾਰਡਰ ਨਹੀਂ ਲੰਘਣ ਦਿੰਦੀ।
ਅਸੀਂ ਚਲੋ ਸ਼ਾਹ ਜੀ ਦੇਖੋ,
ਹਾਂ, ਡਾਂਗਾ ਸੋਟੇ ਲੈ ਕੇ ਨਹੀਂ ਜਾਣ ਦਿੰਦੇ, ਤਰੀਕੇ ਨਾਲ ਜਾਓ, ਸਭ ਜਾਂਦੇ ਆ ਤਰੀਕੇ ਨਾਲ।
ਮੈਂ ਤਾਂ ਅੰਕਲ ਕਹਿੰਦਾ ਬੀਜੇਪੀ
ਥੋੜਾ ਜਿਹਾ ਡਾਂਗਾ ਤੁਹਾਡਾ ਲੈ ਮਾਰਦੇ ਲੋਕਾਂ ਨੂੰ।
ਅਸੀਂ ਤਾਂ ਕਿਸਾਨਾਂ ਦੇ ਨਾਲ ਹੈ।
ਅੰਕਲ ਕਹਿੰਦੇ ਬੀਜੇਪੀ ਆਉਣੀ ਚਾਹੀਦੀ। ਮੈਂ ਤੁਹਾਨੂੰ ਇੱਕ ਮਿੰਟ ਸਵਾਲ, ਮੇਰਾ ਸਵਾਲ ਹੁਣ ਮੇਰੇ ਸਵਾਲ ਦਾ ਜਵਾਬ ਦੇ ਦਿਓ। ਕਰਨਾਟਕ ਦਾ ਮੁੱਖ ਮੰਤਰੀ, ਉਹਦਾ ਬੇਟਾ ਪ੍ਰਜਵਲ ਰਵੰਨਾ, ਜਿਹੜਾ ਕਰਨਾਟਕ ਦਾ ਐਮਪੀ ਦੀ ਚੋਣ ਲੜਨ ਦਿਆ, ਉਹਦੀ 100 ਵੀਡੀਓ ਬਲਾਤਕਾਰ ਦੀਆਂ ਵਾਇਰਲ ਹੋਈਆਂ ਆ। ਠੀਕ ਹੈ ਜੀ, ਹੁਣ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਮੇਰੀ ਗੱਲ ਬੀਜੇਪੀ ਨਹੀਂ ਨਹੀਂ
ਪਹਿਲਾਂ ਜੇਡੀਐਸ।
ਕੀਤਾ ਇੱਕ ਮਿੰਟ, ਆ ਭਾਜੀ ਉਹਨਾਂ ਨੇ ਕਿਹਾ ਕਿ ਤਰੀਕੇ ਨਾਲ ਜਾਓ।
ਹਾਂ, ਰੁਕ ਜਾਓ।
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਇਹ ਕਹਿੰਦੇ ਤਰੀਕੇ ਨਾਲ ਦਿੱਲੀ ਜਾਓ ਤਾਂ ਜਾਣ ਦੇਵਾਂਗੇ। ਇਹਦਾ ਮਤਲਬ ਤੁਹਾਡੇ ਤੇ ਸਵਾਲ ਨਾ ਕਰੀਏ।
ਮੈਂ ਨਹੀਂ ਜਾਣ ਦੇਵਾਂਗੇ, ਮੈਂ ਨਹੀਂ ਜਾਣ ਦੇਵਾਂਗਾ।
ਇਹ ਕਹਿੰਦੇ ਤੁਹਾਡੇ ਤੇ ਸਵਾਲ ਨਾ ਕਰੀਏ ਅਸੀਂ, ਮਤਲਬ ਤੁਹਾਨੂੰ ਨਹੀਂ।
ਇਹਨਾਂ ਦੇ ਨਾਲ ਗੁਰਦਾਸਪੁਰ ਤੋਂ ਐਮਪੀ ਇਹਨਾਂ ਦਾ ਐਮਪੀ ਗੁਰਦਾਸਪੁਰ ਤੋਂ ਗਊਸ਼ਾਲਾ ਦੇ ਪੋਸਟਰ ਲਾ ਕੇ, ਉਹਦੇ ਗੁਰਦਾਸਪੁਰ ਤੋਂ ਗਊਸ਼ਾਲਾ ਦੇ ਪੋਸਟਰ ਲਾ ਕੇ ਸੰਨੀ ਦਿਓਲ ਦੇ।
ਬੀਜੇਪੀ ਨੂੰ ਅਸੀਂ ਬੀਜੇਪੀ ਨੂੰ ਅਸੀਂ ਆਕਾ ਮੰਨ ਕੇ ਜਾਈਏ ਫਿਰ ਜਾਣ ਦੇਣਗੇ? ਬਿਲਕੁਲ ਨਹੀਂ। ਬੀਜੇਪੀ ਨੂੰ ਕਦੀ ਆਕਾ ਨਹੀਂ ਮੰਨਣਾ।
ਤਰੀਕੇ ਨਾਲ ਪ੍ਰੋਟੈਸਟ ਹਰ ਇੱਕ ਬੰਦਾ ਕਰ ਸਕਦਾ ਹੈ, ਪਰ ਅਸੀਂ ਜਾ ਕੇ ਉੱਥੇ ਦਿੱਲੀ ਦੇ ਲਾਲ ਕਿਲੇ ਤੇ
ਕਿਸਾਨਾਂ ਨੇ ਤੁਹਾਡੇ ਹਿਸਾਬ ਨਾਲ ਗਲਤ ਕੀ ਕੀਤਾ? ਕਿਸਾਨਾਂ ਨੇ ਗਲਤ?
ਉਹ ਵੀਰ ਜੀ, ਵੀਰ ਜੀ, ਵੀਰ ਜੀ, ਵੀਰ ਜੀ, ਗੱਲ ਸੁਣ, ਉਹ ਗੱਲ ਸੁਣ ਲਓ ਗੱਲ।
ਕਿਸਾਨਾਂ ਨੇ ਇਹ ਗਲਤ ਕੀਤਾ ਹੈ ਕਿ ਐਮਪੀਆਂ ਦੀ ਕੋਠੀਆਂ ਘੇਰੋ ਤੇ ਐਮਐਲਏ ਦੀ ਕੋਠੀਆਂ ਘੇਰੋ ਤੇ ਲੋਕਾਂ ਨੂੰ ਤੰਗ ਨਾ ਕਰੋ, ਇਹ ਕਿਸਾਨਾਂ ਦਾ ਕਸੂਰ ਹੈ ਬਸ।
ਜੀ। ਤੁਸੀਂ ਇੱਕ ਇੱਕ ਸਵਾਲ ਦਾ ਜਵਾਬ ਦਿਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਕਿਹਾ ਕਿ ਕਿਸਾਨ ਜੇ ਸਹੀ ਤਰੀਕੇ ਨਾਲ ਜਾਣਗੇ ਠੀਕ ਹੈ, ਪਰ ਇੱਕ ਸ਼ਹੀਦ ਸ਼ੁਭਕਰਨ ਹੋਇਆ, ਉਹਦੇ ਸਿੱਧੀ ਗੋਲੀ ਮਾਰੀ ਗਈ ਹੈ।
ਵੀਰ ਜੀ, ਜਿਹੜੀ ਗੋਲੀ ਮਾਰੀ ਗਈ ਹੈ ਗਲਤ ਮਾਰੀ ਗਈ, ਠੀਕ ਹੈ ਜੀ। ਜੇ ਕਿਸੇ ਨੂੰ ਗੋਲੀ ਮਾਰੀ ਗਈ ਹੈ ਗਲਤ ਹੈ, ਠੀਕ ਹੈ। ਤਰੀਕੇ ਨਾਲ ਪ੍ਰੋਟੈਸਟ ਹਰ ਇੱਕ ਬੰਦਾ ਕਰੇ, ਉਹਨੂੰ ਆਪਣਾ ਜੰਤਰ ਮੰਤਰ ਤੇ ਬੈਠ ਕੇ ਧਰਨਾ।
ਤੇ ਪ੍ਰਸ਼ਾਸਨ ਨੂੰ ਤਰੀਕੇ ਨਾਲ ਨਹੀਂ ਪੇਸ਼ ਆਉਣਾ ਚਾਹੀਦਾ?
ਜਦੋਂ ਤੁਸੀਂ ਜਾ ਕੇ ਟਰਾਲੀਆਂ ਫੋਕ ਲਿਫਟਾਂ ਲੈ ਕੇ ਚੱਲੋਗੇ, ਫੋਕ ਲਿਫਟਾਂ ਚੱਲੋਗੇ, ਜੋ 26 ਜਨਵਰੀ ਦੇ ਵਿੱਚ ਹੋਇਆ ਪਹਿਲਾਂ ਦਿੱਲੀ ਦੇ ਵਿੱਚ, ਵਿਚਾਰਾ ਇੱਕ ਮੁੰਡਾ ਫੋਰਨ ਦਾ ਜੀ ਕੈਨੇਡਾ ਦਾ ਸੀ, ਜਿਹੜਾ ਉੱਤਰਾਖੰਡ ਤੋਂ ਆਇਆ ਸੀ, ਟਰੈਕਟਰ ਦੇ ਸਟੰਟ ਕਰਕੇ ਵਿਚਾਰਾ ਮਰ ਗਿਆ, ਉਹਦੇ ਮਾਂ ਪਿਓ ਦਾ ਪੁੱਛ ਉਹ ਹੋਇਆ।
ਕਹਿੰਦੇ ਟਰੈਕਟਰ ਨਾਲ ਸਟੰਟ ਹੋਇਆ, ਨਵਦੀਪ ਡਿਬਡਿਬਾ ਦੀ ਗੱਲ।
ਪੁਲਿਸ ਦੀ ਗੋਲੀ ਦੇ ਨਾਲ ਡਿਬਡਿਬਾ ਮਰਿਆ, ਪੁਲਿਸ ਦੀ ਗੋਲੀ ਸਟੰਟ ਨਾਲ ਨਹੀਂ ਮਰਿਆ, ਪੁਲਿਸ ਦੀ ਗੋਲੀ ਨਾਲ ਮਰਿਆ। ਔਰ ਇਹ ਸਾਨੂੰ ਕਹਿ ਰਹੇ ਨਾ ਵੀ ਤਰੀਕੇ ਨਾਲ ਜਾਣ।
ਉਹ ਸਟੰਟ ਥੋੜੀ ਕਰਨਗੇ ਭਾਜੀ।
ਅਸੀਂ ਦਿੱਲੀ ਰਹੇ ਆ, ਅਸੀਂ ਦਿੱਲੀ ਰਹੇ ਆ, ਉੱਥੇ ਇੱਕ ਫੁੱਲ ਵੀ ਨਹੀਂ ਤੋੜਿਆ ਕੋਈ।
ਆ ਸੁਣ ਲਓ,
ਸਾਡੇ ਤੇ ਇਲਜ਼ਾਮ ਦੱਸੋ। ਅਸੀਂ ਲਾਲ ਕਿਲੇ ਗਏ ਆ, ਅਸੀਂ ਲਾਲ ਕਿਲੇ ਗਏ, ਅਸੀਂ ਲਾਲ ਕਿਲੇ ਗਏ ਆ, ਅਸੀਂ ਲਾਲ ਕਿਲੇ ਗਏ ਆ, ਉੱਥੇ ਝੰਡਾ ਝੁਲਾਇਆ ਨਿਸ਼ਾਨ ਸਾਹਿਬ।
ਬਿਲਕੁਲ ਸੱਚ ਆ, ਬਿਲਕੁਲ ਸੱਚ ਆ, ਇਹਨਾਂ ਦੀ ਗੱਲ ਸੱਚ ਆ, ਬਿਲਕੁਲ ਸੱਚ ਆ।
ਉਹ ਸਾਡਾ ਸਿੱਕਾ ਦਿੱਲੀ ਅਸੀਂ ਬੜੀ ਵਾਰੀ ਜਿੱਤੀ ਆ, ਉੱਥੇ ਨਿਸ਼ਾਨ ਸਾਹਿਬ ਝੁਲਾਇਆ ਸੀ, ਜਿਹੜਾ ਭਾਰਤ ਦਾ ਝੰਡਾ ਨਾ ਉਸ ਤੋਂ ਥੱਲੇ ਕੀਤਾ, ਉਹਨੂੰ ਨਹੀਂ ਹਿਲਾਇਆ। ਇਹ ਕਿਹੜੇ, ਇਹ ਸਾਡੇ ਨਾਲੋਂ ਵੱਡੇ ਦੇਸ਼ ਭਗਤ ਨਹੀਂ ਆ?
ਨਹੀਂ, ਬਿਲਕੁਲ ਸੱਚ ਆ, ਬਿਲਕੁਲ ਸੱਚ ਆ ਭਾਜੀ।
ਭਾਜੀ ਤੁਸੀਂ 26 ਜਨਵਰੀ ਨੂੰ ਵੀਡੀਓ ਦੇਖੀਆਂ ਸੀ?
ਅਸੀਂ ਖੁਦ ਉੱਥੇ ਸੀ, ਰਿਪੋਰਟ ਕਰ ਰਹੇ ਸੀ।
ਦੇਖੇ ਪੁਲਿਸ ਲਾਲ ਕਿਲੇ ਦੀ ਇੱਕ ਹੋ ਗਈ ਹੈ, ਜਿਹੜੀ ਨਹਿਰ ਹੈਗੀ ਆ, ਉਹਦੇ ਵਿੱਚ ਪੁਲਿਸ ਵਾਲੇ ਐ ਸਿਰ ਲੁਕਾ ਕੇ ਬੈਠੇ, ਡਾਂਗਾ ਪੈ ਰਹੀਆਂ ਸੀ ਉੱਤੋਂ,
700 ਕਿਸਾਨਾਂ ਨੂੰ ਸ਼ਹੀਦ ਮੰਨਦੇ ਕਿ ਨਹੀਂ, ਇਹ ਪੁੱਛ ਲਓ ਇਹਨਾਂ ਨੂੰ ਬਸ।
ਇਹਨਾਂ ਦਾ ਜਵਾਬ ਦਿਓ।
ਉੱਤੋਂ ਡਾਂਗਾ ਪੈ ਰਹੀਆਂ।
700 ਕਿਸਾਨਾਂ ਨੂੰ ਸ਼ਹੀਦ ਮੰਨਦੇ ਕਿ ਨਹੀਂ ਮੰਨਦੇ? ਕਿਸਾਨਾਂ ਨੂੰ ਸ਼ਹੀਦ ਮੰਨਦੇ ਕਿ ਨਹੀਂ ਮੰਨਦੇ, ਇਹ ਦੱਸੋ ਬਸ।
ਜਿਹੜੇ ਧਰਨੇ 'ਚ ਸ਼ਹੀਦ ਹੋਏ, ਜਿਹੜੇ ਧਰਨੇ 'ਚ ਜਿਨ੍ਹਾਂ ਦੀ ਉੱਥੇ ਮੌਤ ਹੋਈ, ਬਿਲਕੁਲ ਸ਼ਹੀਦ ਆ, ਠੀਕ ਹੈ। ਪਰ ਜਿਹੜੇ ਉੱਥੇ ਜਿਸ ਤਰ੍ਹਾਂ ਟਰੱਕ ਸਰ, ਭਾਜੀ ਮੈਂ ਸਰਕਾਰ ਦਾ ਪੱਖ ਰੱਖਣ ਨਹੀਂ ਬੈਠਾ, ਮੈਂ ਆਪਣਾ ਵਿਊ ਰੱਖਣ ਬੈਠਾ, ਠੀਕ ਹੈ ਜੀ। 26 ਜਨਵਰੀ ਨੂੰ ਤੁਸੀਂ ਵੀ ਦੇਖਿਆ ਕਿਸ ਤਰ੍ਹਾਂ ਉਹ ਵਿਚਾਰੇ ਪੁਲਿਸ ਵਾਲੇ ਥੱਲੇ ਉੱਤੋਂ ਡਾਂਗਾਂ ਚਲਦੀਆਂ ਪਈਆਂ, ਜੋ ਕੁਝ ਹੋ ਰਿਹਾ, ਝਾਂਕੀਆਂ ਤੋੜੀਆਂ ਗਈਆਂ।
ਭਾਜੀ ਉਹ ਵੀ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਉੱਥੇ ਐਡੇ ਐਡੇ ਕਿੱਲ ਲਾ ਕੇ ਤੇ ਉਹ ਮੁੰਡਿਆਂ ਨੂੰ, ਪੰਜਾਬ ਦਿਆਂ ਨੂੰ ਵਿਚਾਰਿਆਂ ਨੂੰ ਮਾਰਤਾ। ਉਹ ਜਿਹੜੇ ਹਰਿਆਣੇ ਦੇ ਵਿੱਚ ਬਾਰਡਰ ਬਣਾਤਾ ਵੀ ਜਿੱਦਾਂ ਅਸੀਂ ਪਾਕਿਸਤਾਨੀ ਹੁੰਨੇ ਵੀ ਇੱਧਰ ਚੱਲੇ ਕਬਜ਼ਾ ਕਰਨ ਦਿੱਲੀ ਤੇ, ਸਾਡੀ ਦਿੱਲੀ ਸਾਡੇ ਗੁਰੂ ਤੇਗ ਬਹਾਦਰ ਮਾਨ ਨੇ ਸੀਸ ਦਿੱਤਾ ਹੋਵੇ ਤੇ ਸਾਨੂੰ ਹੀ ਰੋਕਿਆ ਜਾਵੇ ਉੱਥੇ।
ਭਾਜੀ ਗੁਰੂ ਤੇਗ ਬਹਾਦਰ ਸਭ ਦੇ ਆ, ਗੁਰੂ ਤੇਗ ਬਹਾਦਰ ਸਭ ਦੇ ਆ, ਸਾਡੇ ਵੀ ਆ।
ਭਾਜੀ, ਇੱਕੋ ਨਾਰਾ ਲਾਉਣਾ, ਉਤਮਾ ਸਮਾਪਤੀ ਆ। ਆਓ ਡਟ ਕੇ ਪਹਿਰਾ ਲਾਈਏ, ਖੁਸ਼ਹਾਲ ਸਮਾਜ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।